ਪਿਛਲੇ ਕਈ ਦਿਨਾਂ ਤੋਂ ਪਟਿਆਲਾ 'ਚ ਮੋਟਰਸਾਈਕਲ ਚੋਰੀ ਦੀਆਂ ਘਟਨਾਵਾਂ 'ਚ ਵਾਧਾ ਹੋਇਆ ਹੈ। ਪਟਿਆਲਾ ਦੇ ਸਿਵਲ ਲਾਈਨ ਅਧੀਨ ਪੈਂਦੇ ਮਾਡਲ ਟਾਊਨ ਚੌਂਕੀ ਦੀ ਪੁਲਿਸ ਨੂੰ ਕੁਝ ਮਾਮਲਿਆਂ 'ਚ ਵੱਡੀ ਸਫਲਤਾ ਮਿਲੀ ਹੈ। ਪਟਿਆਲਾ ਪੁਲਿਸ ਨੇ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਮੋਟਰਸਾਈਕਲ ਚੋਰੀ ਕਰਨ ਵਾਲੇ ਗਰੋਹ ਨੂੰ ਕਾਬੂ ਕਰਕੇ 10 ਮੋਟਰਸਾਈਕਲ ਤੇ 4 ਐਕਟਿਵਾ ਬਰਾਮਦ ਕੀਤੀਆਂ ਨੇ। ਕਿਆਨਾ ਨਾਲ ਗੱਲਬਾਤ ਕਰਦਿਆਂ ਡੀਐਸਪੀ ਸੁਖ ਅੰਮ੍ਰਿਤ ਸਿੰਘ ਰੰਧਾਵਾ ਨੇ ਪੱਤਰਕਾਰ ਨੂੰ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਕਿ ਚੋਰਾਂ ਦੇ ਗਿਰੋਹ ਵੱਲੋਂ ਦਿਨੋਂ ਦਿਨ ਮੋਟਰਸਾਈਕਲ ਚੋਰੀ ਦੀਆਂ ਘਟਨਾਵਾਂ ਵਿੱਚ ਵਾਧਾ ਹੋ ਰਿਹਾ ਹੈ। ਪਟਿਆਲਾ ਮਾਡਲ ਟਾਊਨ ਚੌਂਕੀ ਦੀ ਪੁਲਿਸ ਟੀਮ ਨੇ ਦੋ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ 10 ਮੋਟਰਸਾਈਕਲ ਅਤੇ 3 ਐਕਟਿਵਾ ਬਰਾਮਦ ਕੀਤੀਆਂ ਨੇ। ਦੋਸ਼ੀਆਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦਾ ਰਿਮਾਂਡ ਲਿਆ ਗਿਆ ਹੈ। ਉਹਨਾਂ ਪਾਸੋਂ ਹੋਰ ਵੀ ਖੁਲਾਸੇ ਹੋਣ ਦੀ ਸੰਭਾਵਨਾ ਹੈ। ਦੇਖੋ ਪੂਰੀ ਖਬਰ।
ਹਾਂਜੀ ਸਰ, ਜਿਹੜੇ ਦੋ ਬੰਦੇ ਫੜੇ ਆ, ਕੀ ਰਿਕਵਰੀ ਹੋਈ ਹੈ ਇਹਨਾਂ ਤੋਂ?
ਥਾਣਾ ਸਿਵਲ ਲਾਈਨ ਪਟਿਆਲਾ ਇੱਕ ਮੋਟਰਸਾਈਕਲ ਚੋਰੀ ਦੀ ਸ਼ਿਕਾਇਤ ਪ੍ਰਾਪਤ ਹੋਈ ਸੀ, ਜਿਸ ਤੇ ਪਰਚਾ ਦਰਜ ਕਰਕੇ ਦੋ ਬੰਦੇ ਫੜੇ ਗਏ, ਜਿਨ੍ਹਾਂ ਤੋਂ ਚੋਰੀ ਹੋਇਆ ਮੋਟਰਸਾਈਕਲ ਰਿਕਵਰ ਹੋਇਆ। ਫਰਦਰ ਪੁੱਛਗਿੱਛ ਵਿੱਚ ਉਹਨਾਂ ਤੋਂ 6 ਹੋਰ ਮੋਟਰਸਾਈਕਲ ਤੇ 3 ਐਕਟਿਵਾ, ਟੋਟਲ 8 10 ਵਹੀਕਲ ਰਿਕਵਰ ਹੋਏ।
ਸਰ, ਇਹ ਕਿੱਥੇ ਦੇ ਰਹਿਣ ਵਾਲੇ ਆ ਤੇ ਇਹਨਾਂ ਦੇ ਫਿਰ ਪਹਿਲਾਂ ਵੀ ਕ੍ਰਿਮੀਨਲ ਕੇਸ ਹੈ ਕੋਈ?
ਹਾਂਜੀ, ਇਹਨਾਂ ਤੋਂ ਲੋਕਲ ਇੱਕ ਅਬਲੋਵਾਲ ਦਾ ਹੈਗਾ, ਇੱਕ ਧਾਮੋ ਮਾਜਰੇ ਦਾ, ਤੇ ਇੱਕ ਜਾਣੇ ਤੇ ਤਿੰਨ ਪਹਿਲਾਂ ਮੁਕੱਦਮੇ ਹੈਗੇ।
ਕੁਝ ਪਤਾ ਲੱਗਿਆ ਸਰ, ਕਿੱਥੋਂ ਕਿੱਥੋਂ ਦੀ ਇਹ ਚੋਰੀ ਕਰਦੇ ਸੀ?
ਲੋਕਲ ਸ਼ਹਿਰ ਦੇ ਏਰੀਆ ਤੋਂ ਚੋਰੀ ਹੋਏ ਨੇ ਜਿਹਨੇ ਮੋਟਰਸਾਈਕਲ ਰਿਕਵਰ ਹੋਏ ਨੇ ਜੀ। ਬਾਕੀ ਹੋਰ ਤਫਤੀਸ਼ ਜਾਰੀ ਹੈ।
ਸਰ, ਇਹ ਜਿਹੜੇ ਚੋਰੀ ਕੀਤੇ ਸੀ, ਕਿੱਥੇ ਫਿਰ ਗੁਪਤ ਸੂਚਨਾ ਦੇ ਆਧਾਰ ਤੇ ਤੇ ਕਿੱਥੇ ਡੰਪ ਕੀਤੇ ਹੋਏ ਸੀ ਇਹਨਾਂ ਨੇ?
ਇਹਨਾਂ ਨੇ ਵੱਖ-ਵੱਖ ਥਾਂ ਦਿੱਤੇ ਹੋਏ ਸੀ ਜਿੱਥੋਂ ਇਹ ਰਿਕਵਰ ਹੋਏ ਨੇ। ਬਾਕੀ ਹੋਰ ਜਾਣਿਆਂ ਦੀ ਸ਼ਮੂਲੀਅਤ ਪਾਈ ਗਈ ਤਾਂ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਊ।
ਇਹ ਇਕੱਲੇ ਦੋਨੋਂ ਹੈ ਕਿ ਸਰ ਇਹਨਾਂ ਦਾ ਹੋਰ ਵੀ ਗੈਂਗ ਹੈ ਕੋਈ?
ਹੋਰ ਜਾਣੇ ਫੜੇ ਜਾਣ ਦੀ ਸਾਨੂੰ ਹੈਗੀ ਜੀ ਆਸ਼ੰਕਾ।
ਕੁਝ ਰਿਕਵਰੀ ਵੀ ਹੋਏਗੀ ਸਰ ਹੋਰ ਦੁਬਾਰਾ?
ਬਿਲਕੁਲ ਜੀ, ਹੋਰ ਰਿਕਵਰੀ ਕਰਾਂਗੇ।
ਪਟਿਆਲਾ ਤੋਂ ਬਲਜੀਤ ਸਰਨਾ ਦੀ ਰਿਪੋਰਟ।